ਬਲਵਿੰਦਰ ਬਾਘਾ ਦੀ ਰਚਨਾ ਸੱਜਣ। ਜਦ ਵੀ ਸੱਜਣ ਹੱਸ ਜਾਂਦੇ ਨੇ, ਸਾਡੇ ਦਿਲ ਵਿੱਚ ਵਸ ਜਾਂਦੇ ਨੇ। ਜਦ ਵੀ ਸੱਜਣ ਹੱਸ ਜਾਂਦੇ ਨੇ, ਸਾਡੇ ਦਿਲ ਵਿੱਚ ਵਸ ਜਾਂਦੇ ਨੇ। ਬੋਲ ਵੀ ਉਸਦੇ ਸ਼ਹਿਦ ਗੁੜ ਉੱਤੇ ਕੰਨੀਂ ਘੋਲ ਕੇ ਰਸ ਜਾਂਦੇ ਨੇ। ਬੋਲ ਵੀ ਉਸਦੇ ਸ਼ਹਿਦ ਗੁੜ ਉੱਤੇ ਕੰਨੀਂ ਘੋਲ ਕੇ ਰਸ ਜਾਂਦੇ ਨੇ। ਢਿੱਲੀਆਂ ਛੱਡ ਕੇ ਦਿਲ ਦੀਆਂ ਵਾਗਾਂ ਡੋਰ ਇਸ਼ਕ ਦੀ ਕੱਸ ਜਾਂਦੇ ਨੇ। ਢਿੱਲੀਆਂ ਛੱਡ ਕੇ ਦਿਲ ਦੀਆਂ ਵਾਗਾਂ ਡੋਰ ਇਸ਼ਕ ਦੀ ਕੱਸ ਜਾਂਦੇ ਨੇ। ਚੰਨ ਜਿਹਾ ਮੁਖੜਾ ਤੱਕਣ ਖਾਤਰ ਇਹ ਦੋ ਨੈਣ ਤਰਸ ਜਾਂਦੇ ਨੇ। ਚੰਨ ਜਿਹਾ ਮੁਖੜਾ ਤੱਕਣ ਖਾਤਰ ਇਹ ਦੋ ਨੈਣ ਤਰਸ ਜਾਂਦੇ ਨੇ। ਭੇਦ ਲੁਕਾਏ ਦਿਲ ਅੰਦਰ ਜੋ ਕਦੇ ਕਦੇ ਉਹ ਦੱਸ ਜਾਂਦੇ ਨੇ। ਭੇਦ ਲੁਕਾਏ ਦਿਲ ਅੰਦਰ ਜੋ ਕਦੇ ਕਦੇ ਉਹ ਦੱਸ ਜਾਂਦੇ ਨੇ। ਜੇ ਕਰੀਏ ਗੱਲ ਪਿਆਰਾਂ ਵਾਲੀ, ਨੀਵੀਂ ਪਾ ਕੇ ਨੱਸ ਜਾਂਦੇ ਨੇ। ਜੇ ਕਰੀਏ ਗੱਲ ਪਿਆਰਾਂ ਵਾਲੀ, ਨੀਵੀਂ ਪਾ ਕੇ ਨੱਸ ਜਾਂਦੇ ਨੇ। ਸੋਚ ਦੇ ਬੱਦਲ ਉੱਡ ਕੇ ਉਹਦੀਆਂ ਜ਼ੁਲਫਾਂ ਦੇ ਵਿੱਚ ਫਸ ਜਾਂਦੇ ਨੇ। ਸੋਚ ਦੇ ਬੱਦਲ ਉੱਡ ਕੇ ਉਹਦੀਆਂ ਜ਼ੁਲਫਾਂ ਦੇ ਵਿੱਚ ਫਸ ਜਾਂਦੇ ਨੇ। ਔਸੀਆਂ ਪਾਉਂਦੇ ਪਾਉਂਦੇ ਸਾਡੇ ਇਹ ਪੋਟੇ ਸਾਰੇ ਕੱਸ ਜਾਂਦੇ ਨੇ। ਇਸ਼ਕ 'ਚ ਕਮਲਾ ਹੋਇਆ ਬਾਘਾ, ਲੋਕ ਇਹ ਤਾਅਨਾ ਕੱਸ ਜਾਂਦੇ ਨੇ। ਇਸ਼ਕ 'ਚ ਕਮਲਾ ਹੋਇਆ ਬਾਘਾ, ਲੋਕ ਇਹ ਤਾਅਨਾ ਕੱਸ ਜਾਂਦੇ ਨੇ।